ਵਾਲਮੀਕਿ ਸਮਾਜ ਅਤੇ ਤਰਨਾ ਦਲ ਦੇ ਆਗੂਆਂ ਵੱਲੋਂ ਏਡੀਸੀ ਨੂੰ ਦਿੱਤਾ ਗਿਆ ਮੰਗ ਪੱਤਰ ਮੇਗਾ ਬਰਸੇ ਸੀਰੀਅਲ ਦੇ ਵਿੱਚ ਗੁਰੂ ਮਹਾਰਾਜ ਦਾ ਕੀਤਾ ਗਿਆ ਖੰਡਨ ਪੱਤਰਕਾਰ ਮਿੰਟੂ ਅਰੋੜਾ ਦੀ ਵਿਸ਼ੇਸ਼ ਰਿਪੋਰਟ ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸਾਹਿਬ ਜੀ ਨਿਰਮਲ ਸਿੰਘ ਨੇ ਹੰਗ ਸਿੰਘ ਜਥੇਬੰਦੀ ਤਰਨਾ ਦਲ ਸਾਡੇ ਵੱਲੋਂ ਇੱਕ ਡਰਾਮਾ ਚੱਲ ਰਿਹਾ ਵਾ ਜੀ ਆਪਣਾ ਟੈਲੀਵਿਜ਼ਨ ਤੇ ਮੇਗਾ ਮੇਗਾ ਵਰਥੇ ਉਹਦੇ ਵਿੱਚ ਖੰਡਨ ਕੀਤਾ ਗਿਆ ਗੁਰੂ ਗ੍ਰੰਥ ਸਾਹਿਬ ਨੂੰ ਲਿਆ ਕੇ ਤੇ ਜਿਨ੍ਹਾਂ ਜਿਨ੍ਹਾਂ ਨੇ ਕੀਤਾ ਪਾਠੀ ਸਿੰਘ ਹੋਣ ਜੋ ਵੀ ਉਹ ਜਿੰਨੇ ਜਿੰਨੇ ਵੀ ਹੈਗੇ ਆ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਉਹਨਾਂ ਦੇ ਪਰਚਾ ਹੋਣਾ ਚਾਹੀਦਾ 22 ਤਰੀਕ ਨੂੰ ਅਸੀਂ ਧਰਨਾ ਦੇਵਾਂਗੇ ਇਸ ਖਿਲਾਫ ਜੇ ਨਹੀਂ ਕਾਰਵਾਈ ਕੋਈ ਕੀਤੀ ਜਾਂਦੀ ਤੇ ਤਾਂ ਦਿੱਤਾ ਜੀ ਵੇਖੋ ਕੀ ਕਰਦੇ ਹੁਣ ਕੀ ਸਾਨੂੰ ਇੱਕ ਸੰਜੋਗ ਕਰਦੇ ਸਾਡਾ ਅਸੀਂ ਮੰਗ ਪੱਤਰ ਦਿੱਤਾ ਨਾਲੋਂ ਤੇ 22 ਤਰੀਕ ਨੂੰ ਅਸੀਂ ਧਰਨਾ ਲਾਵਾਂਗੇ ਨਹੀਂ ਦੇ ਬੁੱਲੇ ਸੋਨਰ ਭਾਗਵਾਨ ਵਾਲਮੀਕ ਮਹਾਰਾਜ ਕੀ ਜੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਬਾਬਾ ਸੰਨੀਨਾਥ ਅੱਜ ਜੀ ਐਡੀਸੀ ਸਾਹਮਣੂ ਮੰਗ ਪੱਤਰ ਦਿੱਤਾ ਕਿਉਂਕਿ ਜੋ ਸਾਡੇ ਮਸਲੇ ਬਹੁਤ ਹੀ ਦਿਨਾਂ ਤੋਂ ਪੈਂਦੀ ਚੱਲਦੇ ਪਏ ਨੇ ਇੱਕ ਮੇਗਾ ਵਰਸੇ ਜੋ ਸੀਰੀਅਲ ਚੱਲਦਾ ਪਿਆ ਜੋ ਗੁਰਮਰਿਆਦਾ ਦਾ ਖੰਡਨ ਕੀਤਾ ਗਿਆ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਲਦ ਜਲਦ ਕਾਰਵਾਈ ਕੀਤੀ ਜਾਵੇ ਜੇ ਨਹੀਂ ਕਾਰਵਾਈ ਹੁੰਦੀ ਜੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਗਾ ਉਰਾਂ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ ਇੱਕ ਸਾਡੇ ਮਜੀਠੇ ਵਿੱਚ ਨਾਗਕੁਰ ਦੇ ਵਿੱਚ ਮਸਲਾ ਚੱਲਦਾ ਪਿਆ ਰਾਜਨ ਸਿੰਘ ਜੀ ਤੋਂ ਸਾਡੇ ਭਰਾ ਨੇ ਇਨਾਂ ਦੀ ਉੱਥੇ ਮਾਲਾ ਤੋੜੀ ਗਈ ਹੈ ਵੀਰਮ ਸੀ ਵੱਲੋਂ ਹਰੇ ਤੱਕ ਉਹਨਾਂ ਤੇ ਵੀ ਕੋਈ ਵੀ ਬੰਦੀ ਕਾਰਵਾਈ ਨਹੀਂ ਕੀਤੀ ਗਈ ਨਾ ਕਾਰਵਾਈ ਹੋਣ ਦਾ ਕਾਰਨ ਕਿਉਂਕਿ ਖੁਦ ਮੁਲਾਜ਼ਮੇ ਮੁਲਾਜ਼ਮ ਹੋ ਕੇ ਉਹ ਮੁਲਾਜ਼ਮ ਦੀ ਸੌਂਦਾ ਪਿਆ ਇਸ ਕਰਕੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਇਸ ਕਰਕੇ ਆਪਾਂ ਪ੍ਰਸ਼ਾਸਨ ਨੂੰ ਕਹਿੰਨੇ ਨੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਨਹੀਂ ਤੇ ਅਸੀਂ ਬੋਰਡ ਰੈਂਜ ਆਈਜੀ ਸਾਹਿਬ ਦਾ ਘਰਾਵ ਕਰਾਂਗੇ ਬਾਈ ਤਰੀਬ ਨੂੰ ਬੋਲੇ ਸੋਨਿਰ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਜੈ ਵਾਲਮੀਕੀ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮਾਲਕੀਬਾਤ ਪੰਜਾਬ ਪ੍ਰਧਾਨ ਭਗਵਾਨ ਵਾਲਮੀ ਕੀ ਵਿਰਸਾ ਨਾਲ ਅੱਜ ਮਸਲਾ ਜੀ ਸਮਾਜ ਦੇ ਨਾਲ ਸੰਬੰਧਿਤ ਜਿਹੜੇ ਕਾਫੀ ਸਮੇ ਤੋਂ ਜਿਹੜੇ ਪੈਂਡਿੰਗ ਮਸਲੇ ਸੀਗੇ ਦਿਹਾਤੀ ਅਤੇ ਸ਼ਹਿਰੀ ਦੇ ਵਿੱਚ ਅੱਜ ਅਸੀਂ ਏਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਵਾ ਔਰ ਮੇਨ ਜੋ ਦੋ ਮਸਲੇ ਸਾਡੇ ਆ ਇੱਕ ਤੇ ਜਿਹੜਾ ਕਲਰ ਚੈਨਲ ਤੇ ਜਿਹੜਾ ਸੀਰੀਅਲ ਆ ਰਿਹਾ ਵਾ ਮਹਿੰਗਾ ਵਰਸੇ ਕਰਕੇ ਉਹਦੇ ਵਿੱਚ ਗੁਰਮਤ ਮਰਿਆਦਾ ਜਿਹੜਾ ਖੰਡਨ ਕੀਤਾ ਗਿਆ ਵਾ ਨਕਲੀ ਗੁਰਦੁਆਰਾ ਸਾਹਿਬ ਦਾ ਉੱਥੇ ਸੈੱਟ ਲਾਇਆ ਗਿਆ ਵਾ ਔਰ ਨਕਲੀ ਆਨੰਦ ਕਾਰਜ ਜਿਹੜੇ ਉਹ ਫਿਲਮਾਂ ਆਏ ਗਏ ਆ ਔਰਾਰੇ ਆਪਾਂ ਜਾਣਦੇ ਆ ਕਿ ਸ਼੍ਰੀ ਕਲਤਕਸਰ ਤੋਂ ਜਿਹੜੀ ਨਕਲੀ ਆਨੰਦ ਕਾਰਜ ਜਾਂ ਨਕਲੀ ਗੁਰਦੁਆਰਾ ਸਾਹਿਬ ਦਾ ਜਿਹੜਾ ਸੈਟ ਲਾਉਣ ਦੀ ਜਿਹੜੀ ਸਖਤ ਮਨਾਹੀ ਕੀਤੀ ਗਈ ਸੀ ਉਸ ਦੇ ਬਾਵਜੂਦ ਵੀ ਕਲਰ ਚੈਨਲ ਨੇ ਜਿਹੜਾ ਉਹ ਸੈਟ ਲਾ ਕੇ ਗੁਰਮਤਿ ਮਰਿਆਦਾ ਦਾ ਖੰਡਨ ਕੀਤਾ ਵਾ ਔਰ ਅਸੀਂ ਡੀਸੀਪੀ ਸਾਹਿਬ ਨੂੰ ਰਿਕਮਪਲੇਂਟ ਕੀਤੀ ਸੀ ਜਿੱਤੇ ਵੀ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਔਰ ਦੂਸਰਾ ਮਸਲਾ ਜਿਹੜਾ ਵਾ ਥਾਣਾ ਮਜੀਠਾ ਦੇ ਹਲਕੇ ਦੇ ਪੈਂਦਾ ਵਾ ਰਾਜਤ ਰਾਜਨ ਸਿੰਘ ਜੋ ਸਾਡਾ ਵਰਕਰ ਆ ਔਰ ਉਹ ਵਾਲਮੀਕੀ ਆਸ਼ਰਮ ਤੇ ਬਹੁਤ ਲੜਕਾ ਸੇਵਾ ਕਰਦਾ ਵਾ ਔਰ ਮਾਲਾ ਉਹਨੇ ਪਹਿਨੀ ਹੋਈ ਸੀਗੀ ਔਰ ਰਾਤ ਨੂੰ ਜਿਹੜਾ ਵਿਲੀਅਮ ਮਸੀਹ ਆ ਉਹ ਆਪਣੀ ਪੁਲਿਸ ਦੀ ਵਰਦੀ ਵਿੱਚ ਉਹ ਕੋ ਕਮਲਾਜਮ ਆ ਔਰ ਆਪਣੇ ਜਿਹੜੇ ਉਹਦੇ ਬੇਟਾ ਜਿਹੜਾ ਰਾ ਵਿਜੇ ਮਸੀਹ ਆ ਔਰ ਨਾਲ ਜਿਹੜੇ ਸਾਥੀ ਸੀਗੇ ਉਹਨਾਂ ਦੇ ਨਾਲ ਆ ਕੇ ਰਾਜਨ ਰਾਜਨ ਦੇ ਨਾਲ ਜਿਹੜੀ ਉਹਨੇ ਮਾਰਕੋਟ ਕੀਤੀ ਆ ਔਰ ਔਰੀ અનુਜਾਤੀ ਸੂਚਕ ਸ਼ਬਦ ਕਿਹ ਹੈ ਔਰ ਔਰੀ ਜਿਹੜੀ ਮਾਲਾ ਤੋੜੀ ਗਈ ਹੈ ਉਸ ਸੰਬੰਧ ਵਿੱਚ ਵੀ ਜਿਹੜੀ ਦਰਖਾਸਤਾਂ ਕਾਫੀ ਸਮੇਂ ਤੋਂ ਪੈਂਡਿੰਗ ਸਨ ਹੀ ਆ ਪਰ ਜਿੱਥੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਸੀ ਕਿਉਂਕਿ ਉਹ ਖੁਦ ਬੇੜਾ ਵਿਲੀਅਮ ਸੀਗਾ ਉਹ ਖੁਦ ਮੁਲਾਜ਼ਮ ਸੀਗਾ ਇਸ ਕਰਕੇ ਜਿਹੜਾ ਪ੍ਰਸ਼ਾਸਨ ਜਿਹੜਾ ਕਾਰਵਾਈ ਕਰਨ ਤੋਂ ਕੰਨੀ ਘਤਰਾ ਰਿਹਾ ਸੀਗਾ ਇਸ ਸੰਬੰਧ ਵਿੱਚ ਅੱਜ ਏਡੀਸੀ ਸਾਹ ਨੂੰ ਅਸੀਂ ਮੰਗ ਪੱਤਰ ਦਿੱਤੀ ਹੈ ਕਿ ਜਲਦ ਤੋਂ ਜਲਦ ਇਹ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ ਨਹੀਂ ਤਾਂ ਮਿਤੀ 22 7 2024 ਨੂੰ ਡੀਆਈਜੀ ਸਾਹਿਬ ਬੋਲ ਰਹੇ ਨੇ ਜਿਹੜਾ ਕਿਥੇ ਬੰਦੀਆਂ ਵੱਲੋਂ ਜਿਹੜਾ ਕਰਾਰ ਕੀਤਾ ਜਾਏਗਾ ਔਰ ਜੋ ਜਿਹੜੀ ਵੀ ਜ਼ਿੰਮੇਵਾਰੀ ਸਰਕਾਰ ਅਤੇ ਪ੍ਰਸ਼ਾਸਨ ਦੀ ਹੋਵੇਗੀ